ਉਹ ਕਿੱਥੇ ਹੈ ਛੋਟੀ? ਆ ਗਈ। ਹਾਂ, ਸਭ ਤੋਂ ਛੋਟਾ ਬੱਚਾ ਸਾਡਾ ਇਹ ਆ ਗਿਆ, ਭਾਈ ਸਾਹਿਬ ਦੀ ਬੇਟੀ ਹੈ। ਇਹਨੇ ਮੈਨੂੰ ਥੱਲੇ ਗੁਰਦੁਆਰਾ ਸਾਹਿਬ ਦੇ ਥੱਲੇ ਨਾ ਪੰਜ ਪੌੜੀਆਂ ਸੁਣਾਈਆਂ, ਪਰ ਦੇਖੋ ਹੁਣ ਸੰਗਤ ਦੇ ਵਿੱਚ ਕੀ ਸੁਣਾਉਂਦੀ ਹੈ।
ਊੜਾ ਐੜਾ ਈੜੀ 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 ਢੱਢਾ ਹਾਹਾ ਖੱਖਾ ਗੱਗਾ ਨੰਨਾ ਠੱਠਾ ਡੱਡਾ ਨੰਨਾ ਬੱਬਾ ਫੱਫਾ ਬੱਬਾ ਮਮਾ ਬੱਬਾ ਫੱਫਾ ਨੰਨਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪੁ ਸਤਿ ਆਦਿ ਸਚੁ ਹੈ ਭਿ ਸਚੁ ਨਾਨਕ ਹੋਸੀ ਭਿ ਸਚੁ। ਸੋਚੈ ਸੋਚ ਨ ਹੋਵਈ, ਜੇ ਸੋਚੀ ਦੁਖ ਹੋਵੈ, ਚੁੱਪੈ ਚੁੱਪ ਨ ਹੋਵਈ। ਨੀਲੇ ਰਾਤਾਰ ਲਿਖਿਆ ਆਖਿ ਨ ਉਚਰੀ, ਅਜਬ ਨਾ ਕੋਈ ਠਠ ਕੋਈ ਤੱਕ ਨਾ ਚੱਲੈ ਨਾਲ। ਕਿੱਥੇ ਆਇਆ ਹੋਈ ਊੜਾ ਟੱਟਾ ਪਾਏ ਕਵਣ ਰਹੀ ਜਿਨ ਦਾ ਨਾਨਕ ਜਾਤੀ ਪਰਿਵਾਰ। ਠਾਠਾ ਠਾਈ ਠਾਠਾਈ ਆਖਿਆ ਪਾਰ ਆਖਿਆ ਮੁੰਡਾ ਦੇ ਦੇ ਦਾਤੀ ਦੇ ਉਦਾਰ ਫੇਰ ਰਕਨਾ ਇੱਕੀ ਦਰਬਾਰ ਮੋਤੇ ਮਲਾਂ ਨੂੰ ਬੋਲੀ ਤੂੰ ਰੱਖ ਪਿਆਰ। ਅੰਮ੍ਰਿਤ ਵੇਲਾ ਸਤਿਨਾਮ ਰਹੇ ਵਿਚਾਰ ਕਮਿਆ ਕਾਮਨੇ ਲਿਖੇ ਕੇ ਰੂੜ ਕਮਿਆ ਵੈ ਕੱਪੜਿਆ ਨਦੀ ਨੂੰ ਕਵਾਰ। ਨਾਨਕ ਦੇਵ ਰਾਮਿਆ ਸਭ ਆਪ ਹਥਿਆਰ ਥਾਪਿਆ ਨ ਜਾਏ ਕੀਤਾ ਨ ਕੋਇ ਥਾਪਿਆ ਵਾਜ ਨ ਹੋਇ। ਏਕ ਜਿਨ ਸੇਵਾ ਪਾਇਆ ਮਾਨ। ਨਾਨਕ ਕੀ ਗਾਵੀ ਗਾਵੀਐ ਨਿਆਣਾਨ ਗਾਵੀਐ ਮਨ ਦੁਖ ਦੁਖ ਲੜਾਈ ਮੇਰੇ ਮਾਤਾ ਮੁਰੇ ਗੋ ਹੈ ਇਛਾ ਗੁਗਾ ਮਮਾ ਬਾਈ ਬੁੱਧੀ ਮੈਂ ਦੇਵ ਦੇਵ ਦਾਨਾ ਆਖਾ ਨਾਹੀ ਜਿਨਾ ਕਥ ਨਾ ਜਾਈ।
ਵਾਹਿਗੁਰੂ।
ਪੂਰੇ ਸਭਨਾ ਦੀਆਂ ਅੱਟਾ ਹੋਮਾ ਵਿਛੜਨਾ ਗਈ ਨੇ ਤਖਤ ਕਾਇ ਥਾਈ ਮਿਠਾਈ ਬੰਦਾ ਸ੍ਰੀ ਗੁਰਦੁਆਰਾ ਥਾਈ ਬੰਦਾ ਸ੍ਰੀ ਹਰਿਮੰਦਰ ਸਾਹਿਬ ਬੰਦਾ ਸ੍ਰੀ ਹਰਿਮੰਦਰ ਸਾਹਿਬ ਪਟਨਾ ਸ੍ਰੀ ਬਿਆਸ ਕੇਜੇਦਾਰ ਅਨੰਦਪੁਰ ਸਾਹਿਬ ਬੰਦਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਮੰਦਰ ਸ੍ਰੀ ਦਮਦਮਾ ਸਾਹਿਬ ਸਾਹਿਬ ਪਿਤਾ ਸ੍ਰੀ ਦਇਆ ਸਿੰਘ ਧਰਮ ਸਿੰਘ ਹੁਕਮ ਸਿੰਘ ਹੁਕਮ ਸਿੰਘ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਇੰਨੀ ਦੇਰ ਵੀ ਬਹਿ ਗਈ ਹੈ, ਇਹ ਭੰਬੀਰੀ ਇੰਨੀ ਦੇਰ ਵੀ ਬਹਿ ਗਈ ਹੈ, ਭੰਬੀਰੀ ਬਹਿੰਦੇ ਨਹੀਂ, ਪਿੱਛੇ ਭਾਈ ਸਾਹਿਬ ਨੇ ਪਕੜ ਕੇ ਬਿਠਾਇਆ ਸੀ, ਉਹ ਛੁੱਟਣ ਦੀ ਕੋਸ਼ਿਸ਼ ਕਰ ਰਹੀ ਸੀ। ਦੇਖੋ ਤੋਤਲੀ ਆਵਾਜ਼ ਵਿੱਚ ਕਿੰਨਾ ਸੋਹਣਾ ਪਾਠ ਕੀਤਾ ਹੈ। ਮੇਰੇ ਕੋਲ ਸ਼ਬਦ ਨਹੀਂ ਨੇ ਇਸ ਬੱਚੀ ਵਾਸਤੇ। ਮਾਂ ਪਿਓ ਤੇ ਚਲੋ ਭਾਈ ਸਾਹਿਬ ਤੇ ਮਿਹਨਤ ਸਾਰਿਆਂ ਵਾਸਤੇ ਕਰ ਹੀ ਰਹੇ ਨੇ, ਪਰ ਇਹ ਮੈਂ ਕਹਿੰਦਾ ਕਿ ਇਹਦੇ ਕੋਲੋਂ ਤੁਸੀਂ ਕਦੇ ਆਉਣਾ ਤੁਸੀਂ ਕਲਾਸ ਦੇ ਵਿੱਚ, ਤੁਹਾਨੂੰ ਚੱਲਦੇ ਚੱਲਦੇ ਘੁੰਮਦੇ ਘੁੰਮਦੇ ਸੁਣਾ ਦੇਗੀ ਪਾਠ, ਬੈਠਦੀ ਨਹੀਂ ਹੈ, ਪਕੜ ਕੇ ਬਿਠਾਉਣਾ ਪੈਂਦਾ ਹੈ। ਛੋਟੇ ਬੱਚੇ ਨੇ, ਚਲੋ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਬੈਠਣ ਦੀ ਵੀ ਸੋਝੀ ਬਖਸ਼ਣਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡੀ ਹੋਏਗੀ। ਔਰ ਮੈਂ ਭਾਈ ਸਾਹਿਬ ਜੀ ਅੱਜ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਕਿ ਮੈਂ ਦੇਖ ਰਿਹਾ ਹਾਂ ਕਿ ਮੈਨੂੰ ਨਜ਼ਰ ਆ ਰਿਹਾ ਕਿ ਇਹ ਬਹੁਤ ਵੱਡੀ ਪ੍ਰਚਾਰਕ ਬਣੇਗੀ, ਬਹੁਤ ਵੱਡੀ ਪ੍ਰਚਾਰਕ ਬਣੇਗੀ। ਭਾਈ ਸਾਹਿਬ ਜਿੱਥੇ ਤੁਹਾਡਾ ਨਾਂ ਰੋਸ਼ਨ ਕਰੇਗੀ, ਉੱਥੇ ਸਾਡੇ ਗੁਰਦੁਆਰੇ ਦਾ ਸਾਡਾ ਵੀ ਨਾਂ ਰੋਸ਼ਨ ਕਰੇਗੀ, ਬਹੁਤ ਵੱਡਾ ਪ੍ਰਚਾਰਕ ਬਣੇਗੀ। ਔਰ ਕਿੱਥੇ ਜਾਏਗੀ ਪਰ ਸੋਚ ਤੋਂ ਹੀ ਪਰੇ ਹੈ। ਸੋ ਗੁਰੂ ਸਾਹਿਬ ਇਸ ਤੇ ਕਿਰਪਾ ਬਣਾਏ ਰੱਖਣ। ਇਹ ਦੇਖੋ ਬਹੁਤ ਛੋਟਾ ਬੱਚਾ ਹੈ, ਸਟੇਜ ਉੱਤੇ ਬੈਠ ਕੇ ਬੋਲਣਾ। ਸੋ ਇਹਨੇ ਮੈਨੂੰ ਥੱਲੇ ਪੰਜ ਪੌੜੀਆਂ ਕੰਠ ਨੇ ਬੱਚੀ ਨੂੰ, ਟਿਕ ਕੇ ਨਹੀਂ ਸੁਣਾਏਗੀ, ਇਹਨੇ ਘੁੰਮਦੇ ਘੁੰਮਦੇ ਸੁਣਾਣਾ, ਚੱਲਦੇ ਫਿਰਦੇ।
ਚਲੋ ਗੁਰੂ ਸਾਹਿਬ ਮਿਹਰ ਕਰੇ, ਇਹਨੂੰ ਬੈਠ ਕੇ ਲੋ ਭਾਈ ਸਾਹਿਬ।
ਪਹਿਲਾਂ ਵੀ ਨਾ ਮੇਰੇ ਸ਼ਾਇਦ ਪ੍ਰਧਾਨ ਜੀ ਕੇ ਸੈਕਟਰੀ ਸਾਹਿਬ ਉਹਨਾਂ ਨੇ ਇੱਕ ਸ਼ਬਦ ਵਰਤਿਆ ਸੀ ਕਿ ਭਾਈ ਸਾਹਿਬ ਬਿਨਾਂ ਨਿਸ਼ਕਾਮ ਹੋ ਕੇ ਸੇਵਾ ਨਿਭਾ ਰਹੇ ਨੇ। ਗੁਰੂ ਕਿਰਪਾ ਕਰ ਨਿਸ਼ਕਾਮ ਹੀ ਨਿਭਾਉਂਦੇ ਰਹੀਏ। ਪਰ ਜੇ ਸਾਨੂੰ ਕੋਈ ਪ੍ਰਾਪਤੀ, ਚਲੋ ਇਹ ਸਾਨੂੰ ਦਿੰਦੇ ਨੇ ਸੇਵਾ, ਐਸੀ ਗੱਲ ਨਹੀਂ, ਪ੍ਰਬੰਧਕ ਕਰਦੇ ਰਹਿੰਦੇ ਨੇ ਸੇਵਾ, ਪਰ ਜੇਕਰ ਸਾਨੂੰ ਕੁਝ ਗੁਰੂ ਸਾਹਿਬ ਨੇ ਬਖਸ਼ਿਆ ਨਾ, ਉਹ ਮੇਰੇ ਬੱਚੇ, ਚਲੋ ਤੇ ਵੱਡਾ, ਉਹਨੂੰ ਅਸੀਂ ਸਿਖਾ ਰਹੇ ਹਾਂ, ਇਹਨੂੰ ਅਸੀਂ ਸਿਖਾ ਕੁਛ ਨਹੀਂ ਰਹੇ। ਇਹ ਕੈਂਪ ਦੇ ਵਿੱਚ ਆਲੇ ਦੁਆਲੇ ਘੁੰਮਦੀ ਫਿਰੀ ਗਈ, ਫਿਰੀ ਗਈ। ਇਹਨੇ ਕੀ ਕੀਤਾ, ਪਰਸੋਂ ਚੌਥੇ ਆਪਣੇ ਆਪ ਹੀ ਅਸੀਂ ਉਹਦੇ ਕੋਲੋਂ ਸੁਣ ਰਹੇ ਸਾਂ, ਗੁਰਸ਼ਬਦ ਦੇ ਕੋਲੋਂ, ਘਰ ਦੇ ਵਿੱਚ ਅਸੀਂ ਪਾਠ ਸੁਣ ਰਹੇ ਸਾਂ, ਇਹਨੇ ਆਪਣੇ ਆਪ ਹੀ ਸੁਣਾਉਣਾ ਸ਼ੁਰੂ ਕਰ ਦਿੱਤਾ। ਮੇਰੇ ਮਨ ਦੇ ਵਿੱਚ ਆਇਆ ਵੀ ਅਸੀਂ ਕੁਛ ਨਹੀਂ ਕਮਾਇਆ ਕੈਂਪ ਦੇ ਵਿੱਚੋਂ, ਜੇ ਅਗਰ ਕਮਾਇਆ ਤਾਂ ਉਹ ਇਹ ਕਮਾਇਆ ਕਿ ਸਾਡੀ ਬੱਚੀ ਨੂੰ ਪੰਜ ਪੌੜੀਆਂ ਜਪੁਜੀ ਸਾਹਿਬ ਆਪਣੇ ਆਪ।